ਤਾਂ ਗੱਲ ਕਰਾਂਗੇ ਘਰੇਲੂ ਗੈਸ ਸਿਲੰਡਰ ਜੋ ਕਿ 50 ਰੁਪਏ ਹੁਣ ਮਹਿੰਗਾ ਹੋ ਗਿਆ ਹੈ ਸੋਮਵਾਰ 7 ਅਪ੍ਰੈਲ ਨੂੰ ਪੈਟਰੋਲੀਅਮ ਮੰਤਰੀ ਹਰਦੀਪ ਸਿੰਘ ਪੂਰੀ ਨੇ ਜਾਣਕਾਰੀ ਸਾਂਝੀ ਕੀਤੀ ਇਸ ਵੇਲੇ ਦਿੱਲੀ ਦੇ ਵਿੱਚ ਇੱਕ ਗੈਸ ਸਿਲੰਡਰ 803 ਰੁਪਏ ਦੇ ਵਿੱਚ ਉਪਲਬਧ ਹੈ ਕੀਮਤ ਵਧ ਜਾਣ ਕਰਕੇ ਹੁਣ 50 ਰੁਪਏ ਹੋਰ ਮਹਿੰਗਾ ਮਿਲੇਗਾ ਸਿਲੰਡਰ ਤਾਂ ਉੱਥੇ ਹੀ ਗੈਸ ਦੀਆਂ ਕੀਮਤਾਂ ਵਧਣ ਦੇ ਨਾਲ ਆਮ ਜਨਤਾ ਉੱਤੇ ਭਾਰੀ ਬੋਝ ਪਿਆ ਹੈ ਆਮ ਲੋਕਾਂ ਨੇ ਗੈਸ ਦੀਆਂ ਕੀਮਤਾਂ ਸੰਬੰਧੀ ਆਪਣੇ ਆਪਣੇ ਵਿਚਾਰ ਰੱਖੇ ਨੇ ਦੱਸ ਦਈਏ ਕਿ ਆਖਰੀ ਵਾਰ ਕੇਂਦਰ ਸਰਕਾਰ ਨੇ ਸਿਲੰਡਰ ਦੀ ਕੀਮਤ 8 ਮਾਰਚ 2024 ਨੂੰ ਯਾਨੀ ਕਿ ਮਹਿਲਾ ਦਿਵਸ ਵਾਲੇ ਦਿਨ 100 ਰੁਪਏ ਘਟਾਈ ਸੀ ਉਸ ਵੇਲੇ ਦਿੱਲੀ ਦੇ ਵਿੱਚ ਸਿਲੰਡਰ ਦੀ ਕੀਮਤ 903 ਰੁਪਏ ਸੀਗੀ ਤੇ ਹੁਣ ਜਿਹੜੀ ਕੀਮਤ ਹੈ ਉਹ ਵੱਧ ਚੁੱਕੀ ਹੈ 50 ਰੁਪਏ ਸਿਲੰਡਰ ਹੁਣ ਮਹਿੰਗਾ ਮਿਲੇਗਾ ਮੈਂ ਇਹ ਕਹਣਾ ਚਾਹੁੰਦੀ ਆ ਕਿ ਮੈਂ ਆਪਣੇ ਹੱਥੀ 157 ਵਾਇਰ ਸਿਲੰਡਰ ਖਰੀਦਿਆ ਜਿਹੜਾ ਕਿ ਹੁਣ ਉਹ ਨੌਂਸਟਰੇ ਪਹੁੰਚ ਗਿਆ ਵਾ ਹੈਨਾ ਵਾਧੇ ਰੇਟ ਵਾਧੇ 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 ਕਿੰਨੀ ਦੂਰ ਚਲੇ ਗਏ ਆ ਪਹਿਲਾਂ ਸਾਨੂੰ ਹਰ ਸਿਲੰਡਰ ਤੇ ਸਬਸਿਡੀ ਮਿਲਦੀ ਸੀ ਉਹ ਵੀ ਬੰਦ ਹੋ ਚੁੱਕੀ ਆ ਉਹ ਵੀ ਨਹੀਂ ਮਿਲਦੀ ਹੁਣ ਤੇ ਹੁਣ ਇਹ ਸਿਲੰਡਰ ਇੰਨਾ ਮਹਿੰਗਾ ਹੁਣ ਕਰਕੇ ਮੰਗਾਈ ਹੁਣ ਕਰਕੇ ਸਾਰਾ ਜਿਹੜਾ ਬਜਟ ਆ ਸਾਰਾ ਹਿੱਲ ਗਿਆ ਆ ਬਹੁਤ ਔਖਾ ਆ ਤਮਈਆਂ ਉੱਥੇ ਜਾਂ ਉੱਥੇ ਹੀ ਨੇ ਤੇ ਕੋਈ ਕਾਰੋਬਾਰਾਂ ਵਿੱਚ ਤੇ ਵਾਧਾ ਨਹੀਂ ਹੋਇਆ ਪਰ ਮੰਗਿਆਈ ਬੋਝ ਜਾਰੀ ਵੱਧੀ ਆ। ਕੀ ਅੱਛੇ ਦਿਨ ਨਾ ਜੀ ਨਾ ਅੱਛੇ ਦਿਨ ਜੋ ਕਿਹਾ ਸੀ ਮੋਦੀ ਜੀ ਨੇ ਕਿ ਅੱਛੇ ਦਿਨ ਆਉਣਗੇ ਪਰ ਅੱਛੇ ਦਿਨ ਆਏ ਨਹੀਂ ਨਾ ਆਉਣ ਦੀ ਉਮੀਦ ਹੀ ਆ। ਅੱਛੇ ਦਿਨ ਨਹੀਂ ਆਉਣਗੇ ਇਹ ਮੰਗਿਆਈ ਹੋਈ ਯਾਰੀ ਅੱਛੇ ਦਿਨ ਕਿੱਥੋਂ ਆਉਣਗੇ ਕੋਈ ਵੱਧਦੀਆਂ ਕੀਮਤਾਂ ਨੂੰ ਲੈ ਕੇ ਕਹਿਣਾ ਤੇ ਕੀ ਆ ਕਿ ਕਹਿਣ ਜੋਗੀ ਕੋਈ ਗੱਲ ਤੇ ਨਹੀਂ ਇਹ ਸਰਕਾਰ ਨੇ ਜਿੱਦਾਂ ਲੋਕਾਂ ਦਾ ਸੰਘ ਘਟਿਆ ਜਿੱਦਾਂ ਗੱਲ ਚੰਗੂਠੇ ਦਿੱਤਾ ਨਾ ਲੋਕਾਂ ਉਤੇ ਰੋਟੀ ਦੇ ਲਾਲੇ ਪੈ ਗਏ ਨੇ ਇੰਜ ਲੱਗਦਾ ਹੈ ਕਿ ਜਿਵੇਂ ਪੁਰਾਣੇ ਸਮਿਆਂ ਦੇ ਵਿੱਚ ਲੋਕ ਜੰਗਲ ਦੇ ਵਿੱਚ ਰਹਿੰਦੇ ਸੀ ਤੇ ਕੱਚਾ ਮਾਸ ਤੇ ਕੱਚਾ ਅੰਨ ਖਾਂਦੇ ਹੀ ਨਾ ਲੱਗਦਾ ਹੈ ਕਿ ਹੌਲੀ-ਹੌਲੀ ਇਹ ਸਾਨੂੰ ਉਸ ਜੁੱਪ ਵਿੱਚ ਲੈ ਕੇ ਜਾਣਗੇ ਕਿ ਕੋਈ ਪਕਾਉਣ ਦੀ ਪਕਾ ਕੇ ਅੰਨ ਖਾਣ ਦੀ ਰਵੈਤ ਮੈਨੂੰ ਲੱਗਦਾ ਹੈ ਖਤਮ ਕਰਨ ਤੇ ਤੁਲ ਗਈਆਂ ਨੇ ਸਰਕਾਰਾਂ ਪਹਿਲਾਂ ਤਾਂ ਕੋਈ ਸਬਸਿਡੀ ਆਉਂਦੀ ਸੀ ਅੱਜ ਉਹ ਸਬਸਿਡੀ ਵੀ ਕੋਈ ਨਹੀਂ ਆਉਂਦੀ ਜੇ ਆਉਂਦੀ ਹੈ ਤੇ ਨਾਮਾਤਰ ਆਉਂਦੀ ਹੈ ਕੰਮ ਕਰਦਾ ਵੈਸੇ ਬੜਾ ਬੁਰਾ ਹਾਲ ਆਇਆ ਵਰਲਡਵਾਈਡ ਮੰਦਾ ਚੱਲਣ ਡਿਆ ਔਰ ਉਤੋਂ ਹਰ ਚੀਜ਼ ਦੀ ਮਹਿੰਗਾਈ ਕਰੀ ਜਾਨੀ ਕਾਰਪੋਰੇਟਾਂ ਦੇ ਘਰ ਭਰੀ ਜਾਨੇ ਉਹਨਾਂ ਨੂੰ ਫਾਇਦੇ ਦੇਈ ਜਾਣਾ ਇਹ ਸਮਝਣੇ ਉਹਦੀ ਸਰਕਾਰ ਲੋਕਾਂ ਦੀ ਆ ਕਿ سرمਾਇਦਾਰਾਂ ਦੀ ਗੈਸ ਸਿਲੰਡਰ ਦੇ ਵਾਧੇ ਨੂੰ ਲੈ ਕੇ ਘਰਾਂ ਵਿੱਚ ਬਹੁਤ ਪਰੇਸ਼ਾਨੀਆਂ ਹੋਈਆਂ ਪਈਆਂ ਹਨ ਕਿਚਨ ਦਾ ਕੰਮ ਤੇ ਸਾਰਾ ਇਹਦੇ ਤੇ ਹੀ ਹੁੰਦਾ ਜੇ ਗੈਸ ਤੇ ਉੱਤੇ ਹੀ ਗਿੱਧ ਗੈਸ ਨਾਲ ਵੀ ਦੇਣੇ ਨਿਕਲਦੇ ਸਾਡੀ ਨਾਲ ਤੇ ਸਾਨੂੰ ਸਿਲੰਡਰ ਲੈਣਾ ਪੈਂਦਾ ਵਾ ਪਹਿਲੇ ਜੋ 700 ਰੁਪਏ ਦਾ ਸਿਲੰਡਰ ਸੀ ਫੇ 750 ਦਾ ਆਇਆ ਹਾਂ 850 ਦਾ ਪਿਛਲੇ ਦਿਨਾਂ ਵਿੱਚ ਦਲਦਮ ਨੋ ਸਦਾ ਹੋ ਗਿਆ ਐ ਇੰਨੀ ਮਹਿੰਗਾਈ ਦੇ ਵਿੱਚ ਸਾਨੂੰ ਖੁਦ ਨਹੀਂ ਸਮਝ ਆਉਂਦੀ ਕਿ ਇਹ ਆਪਣਾ ਘਰ ਕਿਵੇਂ ਚਲਾਣਾ ਹੈ ਹਰ ਚੀਜ਼ ਮਹਿੰਗੀ ਹੈ ਸਬਜ਼ੀਆਂ ਮਹਿੰਗੀਆਂ ਨੇ ਬਿਜਾਰ ਜਾਣਾ ਮਹਿੰਗਾ ਹੋ ਗਿਆ ਹੈ ਸਮਾਨ ਲਿਆਉਣਾ ਮਹਿੰਗਾ ਹੋ ਗਿਆ ਖੱਚਾ ਸਾਡਾ ਕਿਚਨ ਦਾ ਜਿੰਨੇ ਬਜਟ ਸਾਡਾ ਅੱਗੇ ਸੀ ਉਹਨੇ ਵਿੱਚ ਹੁਣ ਚੱਲਦਾ ਹੀ ਨਹੀਂ ਸਾਨੂੰ ਐਕਸਟਰਾ ਪੈਸਿਆਂ ਦੀ ਜ਼ਰੂਰਤ ਹੁੰਦੀ ਫਿਰ ਸਾਨੂੰ ਮੰਗੇ ਪੈਂਦੇ ਆ ਕਦਿਆਂ ਕੋ ਪੈਸੇ ਹੋਰ ਇਹ ਸਾਨੂੰ ਦੇ ਦਿਓ ਮੰਗਾਈਆਂ ਨੂੰ ਹਰ ਸਰਕਾਰ ਜਿਹੜੀਆਂ ਵੀ ਆਈਆਂ ਸਾਰੀਆਂ ਲਾਰੇ ਲੁੰਦੀਆਂ ਰਹੀਆਂ ਆਹ ਹੋ ਜਾਏਗਾ ਆਹ ਹੋ ਜਾਏਗਾ ਕਿਸੇ ਨੇ ਕੁਝ ਸਸਤਾ ਨਹੀਂ ਕੀਤਾ ਕੁਝ ਨਹੀਂ ਕੀਤਾ ਦਿਨੋਂ ਦਿਨ ਮਹਿੰਗਾਈ ਵਾਧੀ ਜਾ ਰਹੀ ਹੈ ਬਸ ਅੱਛੇ ਦਿਨ ਦਾ ਵਾਦਾ ਸੀ ਅਸੀਂ ਤੇ ਵੇਖੇ ਨਹੀਂ ਜੀ ਅੱਛੇ ਦਿਨ ਕਿਹੜੇ ਨੇ ਮੋਦੀ ਨੇ ਕਿੰਨਾਂ ਨੂੰ ਦਿੱਤਾ ਤੇ ਕਿੰਨਾਂ ਨੂੰ ਨਹੀਂ ਦਿੱਤਾ ਲੋਕਾਂ ਨੂੰ ਇਹ ਮੈਂ ਬੜੀ ਐਡ ਕਰਦਾ ਕਿ ਇਹ ਫਲਾਣੇ ਨੂੰ ਆ ਮੁਫਤ ਦੇਤਾ ਦੇਤਾ ਉਹਨਾਂ ਨੂੰ ਸਿਲੰਡਰ ਮੁਫਤ ਨੇ ਇਹਨਾਂ ਰੋਮਤਾਂ ਸਾਨੂੰ ਤੇ ਕੁਛ ਨਹੀਂ ਮੁਫਤ ਹੈਗਾ ਅਸੀਂ ਤੇ ਆਪਣੇ ਕੋਲੇ ਖਰਚਾ ਕਰਦੇ ਪਏ ਆ ਓਕੇ ਕਰੀਏ ਸੋ ਓਕੇ ਕਰੀਏ ਸਾਰੇ ਦਿਨ ਅਸੀਂ ਆਪ ਹੀ ਵੇਖਦੇ ਪਏ ਆ ਕੀ ਮੰਗ ਕਰਦੇ ਸਰਕਾਰ ਸਰਕਾਰ ਤੋਂ ਮੰਗ ਕੀ ਕਰਨੀ ਹੈ ਤੇ ਸਰਕਾਰ ਤੇ ਹਰ ਵੇਰੀ ਇਹੋ ਹੀ ਮੰਗ ਰੱਖੀ ਹੁੰਦੀ ਹੈ ਵੀ ਕੋਈ ਕੁਝ ਮੰਗਿਆ ਇੱਥੇ ਕੰਟਰੋਲ ਕਰੋ ਸਾਰੀਆਂ ਸਰਕਾਰਾਂ ਸਾਨੂੰ ਲਾਰੇ ਲਾ ਕੇ ਚੱਲ ਜਾਂਦੀਆਂ ਨੇ